ਜੇ ਦੋ ਹਜ਼ਾਰ ਚੌਵੀ ਦੇ ਵਿੱਚ ਮਹਾਰਾਣੀ ਸਾਹਿਬ ਰਿਪੀਟ ਕਰਦੇ ਨੇ ਤਾਂ ਇਹ ਇੰਜੀਨੀਅਰਿੰਗ ਕਾਲਜ ਬਣੂਗਾ?
ਬਿਲਕੁਲ ਬਣੇਗਾ, ਰਿਪੀਟ ਕਰਦੇ ਨਹੀਂ, ਕਰਨਗੇ। ਲੋਕਾਂ ਦਾ ਭਰੋਸਾ ਮੋਦੀ ਜੀ ਤੇ ਹੈ। ਮੋਦੀ ਜੀ ਦੇ ਪਿੱਛੇ, ਮਹਾਰਾਣੀ ਸਾਹਿਬਾ ਦੇ ਪਿੱਛੇ ਮੋਦੀ ਜੀ ਨੇ। ਮੋਦੀ ਜੀ ਉਹ ਸ਼ਕਤੀ ਨੇ ਜਿਨ੍ਹਾਂ ਨੂੰ ਵਰਲਡ ਵੀ ਮੰਨਦਾ ਹੈ।
ਤੇ ਸ਼ੁਕਰਗੁਜ਼ਾਰ ਕਰਦੇ ਆ ਵੀ ਇਹਨਾਂ ਨੇ ਪਾਰਟੀ ਛੱਡੀ। ਸਾਡੀ ਜਿਹੜੀ ਜ਼ਿਲ੍ਹੇ ਦੀ ਲੀਡਰਸ਼ਿਪ ਹੈ, ਕਾਂਗਰਸ ਲੀਡਰਸ਼ਿਪ, ਉਹ ਆ- ਆਜ਼ਾਦ ਹੋਈ ਹੈ, ਖੁੱਲ੍ਹ ਕੇ ਕੰਮ ਕਰਨ ਲੱਗੀ ਹੈ। ਪਹਿਲਾਂ ਸਾਰੀ ਦ- ਦੀਵੇ ਥੱਲੇ ਹਨੇਰੇ ਵਾਲਾ ਕੰਮ ਹੋ ਗਿਆ ਸੀਗਾ, ਉਹ ਹੁਣ ਸ- ਸਾਰੇ ਬੰਦੇ ਖੁੱਲ੍ਹ ਕੇ ਕੰਮ ਕਰ ਰਹੇ ਨੇ। ਪਹਿਲਾਂ ਤਾਂ ਸਭ ਨੂੰ ਦੱਬ ਕੇ ਰੱਖਿਆ ਜਾਂਦਾ ਸੀਗਾ।
ਇੱਥੇ ਭਾਰਤੀ ਜਨਤਾ ਪਾਰਟੀ ਦੇ ਐਮਪੀ ਨੇ, ਉੱਥੇ ਜਾ ਕੇ ਤੁਸੀਂ ਦੇਖੋ ਕਿੰਨੇ ਕਿੰਨੇ ਵਧੀਆ ਕੰਮ ਹੋ ਰਹੇ ਨੇ। ਏਮਸ ਦੇਖ ਲਓ ਤੁਸੀਂ, ਯੂਨੀਵਰਸਿਟੀਆਂ ਦੇਖ ਲਓ, ਕਿੰਨੇ ਕਿੰਨੇ ਵਧੀਆ ਕੰਮ ਹੋਏ ਨੇ। ਜਦੋਂ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ, ਤੁਸੀਂ ਦੇਖਿਓ ਪੰਜਾਬ ਦੀ ਨੁਹਾਰ ਬਦਲੀ ਜਾਏਗੀ।
ਜਿਹੜੇ ਲੀਡਰ ਨੇ ਫੇਕ ਪ੍ਰੋਮਿਸ ਕਰਕੇ ਲੋਕਾਂ ਦੀਆਂ ਵੋਟਾਂ ਲੈ ਕੇ ਬੇ- ਗੁੰਮਰਾਹ ਕਰਕੇ ਉਹ ਉਹਨਾਂ ਨੂੰ ਬੇਵਕੂਫ ਬਣਾ ਕੇ ਚਲੇ ਜਾਂਦੇ ਨੇ, ਦੁਬਾਰਾ ਫਿਰ ਉਹਨਾਂ ਦੀ ਸਾਖ ਨਹੀਂ ਲੈਂਦੇ। ਇਹੀ ਟਾਈਮ ਹੁੰਦਾ ਵੀ ਆਪਾਂ ਉਹਨਾਂ ਨੂੰ ਜਿਹੜੇ ਉਹਨਾਂ ਦੇ ਝੂਠੇ ਵਾਅਦੇ ਕੀਤੇ ਹੋਏ ਨੇ, ਉਹਨਾਂ ਦੇ ਉਹਨਾਂ ਦੀ ਕੁਐਸਚਨਿੰਗ ਕੀਤੀ ਜਾਵੇ।
ਤੁਹਾਨੂੰ ਨਹੀਂ ਲੱਗਦਾ ਮਹਾਰਾਣੀਪ੍ਰਨੀਤਕੌਰ ਦੇ ਹਸਬੈਂਡ ਦੀ ਸਰਕਾਰ ਰਹੀ ਆ ਦੋ ਹਜ਼ਾਰ ਸੱਤ ਤੱਕ, ਫਿਰ ਸਤਾਰਾਂ ਤੋਂ ਬਾਈ ਤੱਕ ਉਹ ਮੁੱਖ ਮੰਤਰੀ ਰਹੇ ਨੇ। ਤੁਹਾਨੂੰ ਨਹੀਂ ਲੱਗਦਾ ਕਿ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਜਾਊਗਾ ਕਿ ਤੁਹਾਡੇ ਕੈਂਡੀਡੇਟ ਨੇ ਪਹਿਲਾਂ ਵੀ ਆਪਣੇ ਵਾਅਦੇ ਵਫਾ ਨਹੀਂ ਕੀਤੇ, ਕਿ ਦੁਬਾਰੇ ਉਹ ਕੀਤੇ ਹੋਏ ਵਾਅਦੇ ਕਿਵੇਂ ਵਫਾ ਕਰਨਗੇ, ਸਮਾਣੇ ਦੇ ਲੋਕ ਕਿਉਂ ਭਰੋਸਾ ਕਰਨ?
ਦੇਖੋ, ਜੈਸੀ ਸੰਗਤ ਵੈਸੀ ਰੰਗਤ। ਕਾਂਗਰਸ ਨੇ ਕਦੇ ਵੀ ਆਪਣੇ ਕਾਰਜਕਰਤਾ ਨੂੰ, ਕਦੇ ਐਮਪੀ ਨੂੰ ਕੰਮ ਹੀ ਨਹੀਂ ਕਰਨ ਦਿੱਤਾ, ਚਾਹੇ ਉਹ ਮਹਾਰਾਣੀ ਸਾਹਿਬਾ ਸੀ, ਚਾਹੇ ਕੋਈ ਹੋਰ ਕੈਂਡੀਡੇਟ ਸੀ।
ਐਫਰਟ ਕੀਤੇ ਸਾਰੀ ਸਾਡੀ ਜਿੰਨੀ ਵੀ ਲੀਡਰਸ਼ਿਪ ਹੈ ਵੀ ਉਸ ਚੀਜ਼ ਨੂੰ ਜਿਹੜਾ ਆਪਣਾ ਪਿਆ ਹੈ ਮਾਤਾ ਜੀ ਦੇ ਨਾਂ ਤੇ, ਮਾਤਾ ਮਹਿੰਦਰ ਕੌਰ ਜੀ ਦੇ ਨਾਂ ਤੇ, ਕਿਉਂਕਿ ਉਦੋਂ ਡੈਥ ਵੀ ਹੋ ਗਈ ਸੀ, ਥੋੜ੍ਹੇ ਯਾਦ ਹੋਵੇ। ਹਾਂ, ਉਹ ਉਦੋਂ ਅਸੀਂ ਸ- ਯਾਦ ਕਰਵਾਇਆ ਵੀ ਆਪਣਾ ਇਹ ਰਾਈਟ ਟਾਈਮ ਹੈ ਵੀ ਆਪਾਂ ਉਹਨੂੰ ਸਰ- ਅਹ ਦੁਬਾਰਾ ਕਾਲ ਕਰੀਏ, ਉਹਨੂੰ ਦੁਬਾਰਾ ਬਣਵਾਉਣ ਦੀ ਉਹਦੀ ਕੋਸ਼ਿਸ਼ ਕਰੀਏ। ਅਸੀਂ ਸਾਰਿਆਂ ਨੇ ਐਫਰਟ ਕੀਤੇ ਵੀ ਚਲੋ ਭੋਗ ਤੇ ਉੱਥੇ ਅਨਾਉਂਸ ਕੀਤਾ ਜਾਵੇ, ਪਰ ਕੋਈ ਇਹੋ ਜਿਹਾ ਅਨਾਉਂਸ ਨਹੀਂ ਕੀਤਾ। ਸਾਨੂੰ ਲੱਗਿਆ ਵੀ ਉਹ ਬੇਵਕੂਫ ਬਣਾਇਆ ਗਿਆ ਸੀਗਾ।
ਜਿਹੜਾ ਤੁਸੀਂ ਕੁਐਸਚਨ ਪੁੱਛਿਆ ਵੀ ਦੋ ਹਜ਼ਾਰ ਛੇ ਦੇ ਵਿੱਚ ਨੀਂਹ ਪੱਥਰ ਰੱਖਿਆ ਗਿਆ ਸੀ, ਪਹਿਲੀ ਗੱਲ ਤਾਂ ਮਹਾਰਾਣੀ ਸਾਹਿਬਾ ਸਾਡੇ ਲ- ਜਿਹੜਾ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ, ਦੋ ਹਜ਼ਾਰ ਚੌਵੀ ਦੇ ਵਿੱਚ ਕੀਤੀ ਹੈ। ਔਰ ਇੱਕ ਵਿਸ਼ਵਾਸ ਵੀ ਦਿਵਾਉਂਦੇ ਹਾਂ ਵੀ ਜਿਹੜਾ ਦੋ ਹਜ਼ਾਰ ਚੌਵੀ ਤੋਂ ਬਾਅਦ ਦਾ ਟਾਈਮ ਹੈ, ਦੋ ਹਜ਼ਾਰ ਉਨੱਤੀ ਤੱਕ ਅਸੀਂ ਭਾਰਤੀ ਜਨਤਾ ਪਾਰਟੀ ਸਮਾਣੇ ਦੀ ਛੱਡੋ, ਸਾਰੇ ਪੰਜਾਬ ਦੀ ਨੁਹਾਰ ਬਦਲ ਕੇ ਰੱਖੇਗੀ।
ਦੋ ਹਜ਼ਾਰ ਛੇ ਦੇ ਵਿੱਚ ਜਦੋਂ ਇਹ ਨੀਂਹ ਪੱਥਰ ਰੱਖਿਆ ਗਿਆ ਸੀਗਾ ਇੰਜੀਨੀਅਰਿੰਗ ਕਾਲਜ ਦਾ, ਸਾਨੂੰ ਬੜੀ ਖੁਸ਼ੀ ਦੀ ਲਹਿਰ ਸੀ ਵੀ ਸਾਡੇ ਸਮਾਣੇ ਨੂੰ ਇੱਕ ਕਾਲਜ ਮਿਲ ਜੂਗਾ। ਉਹਦੇ ਨਾਲ ਸਟੱਡੀ ਦਾ ਖੇਤਰ ਦਾ ਜਿੱਥੇ ਬ- ਬੜਾਵਾ ਹੋਣਾ ਹੀ ਹੋਣਾ, ਉਹਦੇ ਨਾਲ ਨਾਲ ਇੱਕ ਬਿਜ਼ਨਸ ਦਾ ਬੜਾਵਾ ਵੀ ਹੋਣਾ ਸੀ, ਕਿਉਂਕਿ ਲੋਕਾਂ ਨੇ ਪੀਜੀ ਰਹਿਣੇ ਸੀਗੇ, ਹੋਸਟਲ ਕੰਮ ਚੱਲਣਾ ਸੀਗਾ, ਬੜਾ ਕੁਝ ਉਹਦੇ ਨਾਲ ਵੱਧਦਾ ਹੈ। ਤੇ ਉਹ ਜਦੋਂ ਅ, ਦੋ ਹਜ਼ਾਰ ਸੱਤ ਦੇ ਵਿੱਚ ਸਰਕਾਰ ਚਲੀ ਗਈ ਕਾਂਗਰਸਪਾਰਟੀ ਦੀ, ਉਦੋਂ ਅਕਾਲੀ ਸਰਕਾਰ ਆ ਗਈ ਸੀਗੀ ਤੇ ਉਸ ਤੋਂ ਬਾਅਦ ਨਹੀਂ ਬਣ ਪਾਇਆ।
ਭਾਈ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਮੈਨੂੰ ਮਹਾਰਾਣੀ ਸਾਹਿਬਾਂ ਨੂੰ ਛੱਡ ਦਿਓ ਤੁਸੀਂ, ਮਹਾਰਾਣੀ ਸਾਹਿਬਾ ਸਾਡੇ ਕੈਂਡੀਡੇਟ ਨੇ, ਪਰ ਮੈਂ ਇੱਕ ਗੱਲ ਕਹਿਣਾ, ਤੁਸੀਂ ਮਹਾਰਾਣੀ ਦੇ ਨਾਲ ਇੱਕ ਇਹ ਵੀ ਦੇਖੋ ਵੀ ਡਬਲ ਇੰਜਨ ਦੀ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੈਂਟਰ ਦੇ ਵਿੱਚ ਤੀਜੀ ਵਾਰ ਮੋਦੀ ਜੀ ਦੀ ਅਗਵਾਈ 'ਚ ਰਿਪੀਟ ਹੋਣ ਵਾਲੀ ਹੈ। ਜਦੋਂ ਮੋਦੀ ਜੀ ਇੱਕ ਗਰਾਊਂਡ ਲੈਵਲ ਤੇ ਕੰਮ ਕਰਦੇ ਨੇ, ਦੇਖੋ ਉਹਨਾਂ ਨੇ ਆਪਣੇ ਐਮਪੀਆਂ ਨੂੰ ਕਿਹਾ ਵੀ ਤੁਸੀਂ ਇੱਕ ਜਿਹੜਾ ਗਾਉਂ ਸੀ ਉਹ ਉਹ ਗੋਦ ਲਓ। ਉਹ ਗੋਦ ਲੈਣ ਤੋਂ ਬਾਅਦ ਪੰਜਾਬ ਦੇ ਵਿੱਚ ਤਾਂ ਕੁਝ ਨਹੀਂ ਹੋਇਆ। ਜਿਹੜੇ ਸਾਡੇ ਦੂਜੇ ਸਟੇਟਾਂ ਦੀਆਂ ਸਰਕਾਰਾਂ ਸੀ, ਉੱਥੇ ਜਿਹੜਾ ਪਿੰਡ, ਜਿਹੜਾ ਗਾਉਂ ਉਹਨਾਂ ਨੇ ਗੋਦ ਲਿੱਤਾ ਸੀ, ਉਹਦੀ ਨੁਹਾਰ ਬਦਲ ਕੇ ਰੱਖਤੀ।
ਇਹ ਬੇਵਕੂਫ ਪਹਿਲੀ ਵਾਰ ਨਹੀਂ ਮੈਨੂੰ ਲੱਗਦਾ, ਇੱਕ ਵਾਰ ਜਦੋਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਹੈ ਸ੍ਰੀ ਮੁਕਤਸਰ ਸਾਹਿਬ ਦੇ ਵਿਖੇ, ਉਦੋਂ ਵੀ ਇਹਨਾਂ ਨੇ ਝੂਠੀ ਸਹੁੰ ਖਾਧੀ।
ਤੁਹਾਨੂੰ ਬਾਰ-ਬਾਰ ਇਹੀ ਗੱਲ ਕਹਿਣਾ ਵੀ ਤੁਸੀਂ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਛੱਡ ਦਿਓ ਮਹਾਰਾਣੀ ਸਾਹਿਬਾ ਨੇ ਕੀ ਕੀਤਾ, ਤੁਸੀਂ ਦੋ ਹਜ਼ਾਰ ਚੌਵੀ ਤੋਂ ਬਾਅਦ ਦੇਖਿਓ ਵੀ ਸਾਡੇ ਸਮਾਣੇ ਦੀ, ਸਾਡੇ ਪਟਿਆਲੇ ਦੀ ਕਿਵੇਂ ਨੁਹਾਰ ਬਦਲਦੀ ਹੈ। ਚਾਹੇ ਉਹ ਰੇਲ ਦਾ ਮੁੱਦਾ ਹੈ, ਚਾਹੇ ਉਹ ਕੋਈ ਕਾਲਜ ਦਾ ਮੁੱਦਾ ਹੈ, ਚਾਹੇ ਕੋਈ ਉਰੇ ਹਸਪਤਾਲ ਦਾ ਮੁੱਦਾ ਹੈ, ਤੁਸੀਂ ਦੇਖਿਓ ਵੀ ਇੱਕ ਨਵੀਂ ਕ੍ਰਾਂਤੀ ਸਾਡੇ ਪਟਿਆਲੇ ਜ਼ਿਲ੍ਹੇ 'ਚ ਆਏਗੀ। ਮਹਾਰਾਣੀ ਸਾਹਿਬਾ ਤੁਹਾਨੂੰ ਕੰਮ ਕਰਕੇ ਦਿਖਾਣਗੇ। ਉਹਨਾਂ ਦੇ ਪਿੱਛੇ ਮੋਦੀ ਜੀ ਦੀ ਸ਼ਕਤੀ ਹੈ, ਮੋਦੀ ਜੀ ਦੀ ਗਰੰਟੀ ਹੈ।
ਦੇਖੋ, ਮੈਂ ਇਹ ਗੱਲ ਕਹਿਣਾ ਵੀ ਜਿਹੜੀ ਚੀਜ਼ ਆਪਾਂ ਪੂਰੀ ਨਹੀਂ ਕਰ ਸਕਦੇ, ਉਹਦੀ ਝੂਠੀ ਸਹੁੰ ਖਾਣ ਦੀ ਕੋਈ ਲੋੜ ਨਹੀਂ ਹੁੰਦੀ ਜਾਂ ਕੋਈ ਫੇਕ ਪ੍ਰੋਮਿਸ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਕਿਉਂ ਲੋਕਾਂ ਨੂੰ ਤੁਹਾਨੂੰ ਜਵਾਬਦੇਹੀ ਤੁਹਾਨੂੰ ਦੇਣੀ ਪੈਂਦੀ ਹੈ।
ਸਤਿ ਸ਼੍ਰੀ ਅਕਾਲ ਜੀ, Prime Idea TV ਵਾਸਤੇ ਮੈਂ ਪਰਮਿੰਦਰ ਸਿੰਘ। ਦੋਸਤੋ, ਪੂਰੇ ਦੇਸ਼ ਦੇ ਵਿੱਚ ਇਲੈਕਸ਼ਨ ਦਾ ਮਾਹੌਲ ਭਖਿਆ ਹੋਇਆ। ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਆਪਣੇ ਸਿਖਰ ਤੇ ਪਹੁੰਚੇ ਹੋਏ ਨੇ। ਲੀਡਰ ਲੋਕਾਂ ਨਾਲ ਤਰ੍ਹਾਂ ਤਰ੍ਹਾਂ ਦੇ ਵਾਅਦੇ ਕਰ ਰਹੇ ਨੇ। ਅਸੀਂ ਅੱਜ ਪਹੁੰਚੇ ਹਾਂ ਪਬਲਿਕਕਾਲਜਸਮਾਣਾ ਦੇ ਵਿੱਚ, ਜਿੱਥੇ ਅੱਜ ਤੋਂ ਅਠਾਰਾਂ ਸਾਲ ਪਹਿਲਾਂ ਇੱਕ ਨੀਂਹ ਪੱਥਰ ਰੱਖਿਆ ਗਿਆ ਸੀਗਾ। ਇਹ ਨੀਂਹ ਪੱਥਰ ਰੱਖਿਆ ਗਿਆ ਸੀਗਾ ਇੰਜੀਨੀਅਰਿੰਗ ਕਾਲਜ ਵਾਸਤੇ ਤੇ ਉਦੋਂ ਰੱਖਿਆ ਗਿਆ ਸੀ ਜਦੋਂ ਪੰਜਾਬ ਦੇ ਵਿੱਚ ਇੰਜੀਨੀਅਰਿੰਗ ਕਰਨ ਦਾ ਕਰੇਜ ਆਪਣੇ ਸਿਖਰ ਤੇ ਸੀਗਾ। ਅੱਜ ਅਠਾਰਾਂ ਸਾਲ ਬਾਅਦ ਜਦੋਂ ਲੋਕ ਇੰਜੀਨੀਅਰਿੰਗ ਕਰਨਾ ਛੱਡ ਲਗਭਗ ਛੱਡ ਚੁੱਕੇ ਨੇ ਜਾਂ ਬਹੁਤ ਹੱਦ ਤੱਕ ਘਟ ਚੁੱਕਿਆ ਹੈਗਾ, ਪਰ ਅੱਜ ਤੱਕ ਵੀ ਇਹ ਵਾਅਦਾ ਵਫਾ ਨਹੀਂ ਹੋਇਆ। ਆਜੋ ਆਪਾਂ ਨੀਂਹ ਪੱਥਰ ਦੇ ਕੋਲ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਅਠਾਰਾਂ ਸਾਲ ਪਹਿਲਾਂ ਨੀਂਹ ਪੱਥਰ ਕਿਹਨੇ ਰੱਖਿਆ ਸੀ ਤੇ ਕਿਹਦੇ ਨਾਂ ਦੇ ਉੱਤੇ ਆ। ਇਸ ਬਹੁਤ ਸਾਰੇ ਨੀਂਹ ਪੱਥਰ ਤੁਹਾਨੂੰ ਮਿਲ ਜਾਣਗੇ ਪੰਜਾਬ ਦੇ ਵਿੱਚ, ਪਰ ਇਹ ਨੀਂਹ ਪੱਥਰ ਖਾਸ ਮਹੱਤਤਾ ਰੱਖਦਾ। ਇਹ ਦੇਖੋ, ਇਹ ਨੀਂਹ ਪੱਥਰ ਰੱਖਿਆ ਹੋਇਆ ਰਾਜਮਾਤਾਮਹਿੰਦਰਕੌਰ ਇੰਜੀਨੀਅਰਿੰਗ ਕਾਲਜ ਸਮਾਣਾ। ਰਾਜਮਾਤਾਮਹਿੰਦਰਕੌਰ ਹੈਗੇ ਨੇ ਕੈਪਟਨ ਅਮਰਿੰਦਰ ਸਿੰਘ ਜੀ ਦੇ ਮਾਤਾ ਜੀ ਅਤੇ ਇਹ ਨੀਂਹ ਪੱਥਰ ਰੱਖਿਆ ਸੀਗਾ ਮਹਾਰਾਣੀਪ੍ਰਨੀਤਕੌਰ ਜੀ ਨੇ, ਮੈਂਬਰ ਪਾਰਲੀਮੈਂਟ। ਮਹਾਰਾਣੀਪ੍ਰਨੀਤਕੌਰ ਹੈਗੇ ਨੇ ਕੈਪਟਨ ਅਮਰਿੰਦਰ ਸਿੰਘ ਜੀ ਦੇ ਮਿਸਿਜ, ਉਹਨਾਂ ਦੇ ਵਾਈਫ ਨੇ ਤੇ ਇਹ ਮੈਂਬਰ ਪਾਰਲੀਮੈਂਟ ਸੀਗੇ। ਦੋ ਹਜ਼ਾਰ ਛੇ ਦੇ ਵਿੱਚ ਰੱਖਿਆ ਸੀਗਾ, ਉਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ। ਨੰਬਰ ਇੱਕ, ਇਹ ਨਹੀਂ ਕਿਹਾ ਜਾ ਸਕਦਾ ਕਿ ਕੈਪਟਨ ਅਮਰਿੰਦਰ ਸਿੰਘ ਮਤਲਬ ਸਰਕਾਰ ਵਿਰੋਧੀ ਸੀਗੀ, ਇਹਨਾਂ ਦੀ ਆਪਣੀ ਸਰਕਾਰ ਸੀਗੀ। ਸੁਰਿੰਦਰ ਸਿੰਗਲਾ ਜੀ ਵਿੱਤ ਮੰਤਰੀ ਸੀਗੇ, ਜਿਹੜੇ ਹੁਣ ਇਸ ਦੁਨੀਆ ਤੋਂ ਜਾ ਚੁੱਕੇ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ। ਸਤਾਰਾਂ ਸਾਲ, ਗਿਆਰਾਂ ਸਾਲ ਮਹਿ- ਮਾਤਾ ਮਹਿੰਦਰ ਕੌਰ ਨੇ ਵੀ ਇਸ ਕਾਲਜ ਨੂੰ ਬਣਨ ਦੀ ਉਡੀਕ ਕੀਤੀ। ਸਤਾਰਾਂ ਦੇ ਵਿੱਚ ਉਹ ਵੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਨੇ।
ਪੰਜਾਬ ਤੋਂ ਬਾਹਰ ਜੇ ਦੇਖਿਆ ਜਾਵੇ, ਦੋ ਹਜ਼ਾਰ ਚੌਦਾਂ ਤੱਕ ਮਹਾਰਾਣੀਪ੍ਰਨੀਤਕੌਰ ਐਮਪੀ ਰਹੇ ਨੇ ਅਤੇ ਦੋ ਹਜ਼ਾਰ ਚੌਦਾਂ ਤੱਕ ਹੀ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਰਹੀ ਆ। ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਉੱਥੋਂ ਪੈਸਾ ਨਹੀਂ ਆ ਸਕਦਾ ਸੀਗਾ। ਉੱਨੀ ਤੋਂ ਲੈ ਕੇ ਚੌਵੀ ਤੱਕ ਫੇਰ ਮਹਾਰਾਣੀਪ੍ਰਨੀਤਕੌਰ ਐਮਪੀ ਰਹੇ ਨੇ ਤੇ ਹੁਣ ਫਿਰ ਪਟਿਆਲਾ ਸੀਟ ਦੇ ਵਿੱਚ ਤੋਂ ਇੱਥੋਂ ਉਮੀਦਵਾਰ ਨੇ। ਨਵੇਂ ਨਵੇਂ ਵਾਅਦੇ ਨੇ ਜਿਹੜੇ ਹੋ ਰਹੇ ਨੇ। ਇਸ ਨੀਂਹ ਪੱਥਰ ਦਾ ਕੀ ਬਣਿਆ, ਇਹ ਕਾਲਜ ਕਿਉਂ ਨਹੀਂ ਬਣ ਸਕਿਆ ਜਾਂ ਕਿਸੇ ਹੋਰ ਥਾਂ ਤੇ ਬਣਿਆ, ਇਹਦੇ ਬਾਰੇ ਆਪਾਂ ਵੱਖ-ਵੱਖ ਜਿਹੜੇ ਜ਼ਿੰਮੇਵਾਰ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ, ਕੁਝ ਵਿਦਿਆਰਥੀ ਨੇ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਹਾਂਜੀ, ਆਪਾਂ ਪਹੁੰਚੇ ਮਹਾਰਾਣੀਪ੍ਰਨੀਤਕੌਰ ਜੀ ਦੇ ਦਫ਼ਤਰ ਦੇ ਵਿੱਚ। ਇੱਥੇ ਇਹਨਾਂ ਦੇ ਦਫ਼ਤਰ ਦੇ ਵਿੱਚ ਜੋ ਕਮਾਂਡ ਕਰਦੇ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਾਲਜ ਦੇ ਵਿੱਚ ਨੀਂਹ ਪੱਥਰ ਰੱਖਿਆ ਸੀ ਇੰਜੀਨੀਅਰਿੰਗ ਕਾਲਜ ਦਾ, ਪਬਲਿਕਕਾਲਜਸਮਾਣਾ ਦੇ ਵਿੱਚ, ਉਹ ਕਿਉਂ ਨਹੀਂ ਬਣ ਸਕਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਭ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਨੋਦ ਸਿੰਗਲਾ, ਸਮਾਣੇ ਭਾਰਤੀ ਜਨਤਾ ਪਾਰਟੀ ਦਾ ਮੰਡਲ ਅਧਿਅਕਸ਼। ਸਾਰਿਆਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਸੀਂ ਕੁਐਸਚਨ ਪੁੱਛਿਆ ਵੀ ਦੋ ਹਜ਼ਾਰ ਛੇ ਦੇ ਵਿੱਚ ਨੀਂਹ ਪੱਥਰ ਰੱਖਿਆ ਗਿਆ ਸੀ, ਪਹਿਲੀ ਗੱਲ ਤਾਂ ਮਹਾਰਾਣੀ ਸਾਹਿਬਾ ਸਾਡੇ ਜਿਹੜਾ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ ਦੋ ਹਜ਼ਾਰ ਚੌਵੀ ਦੇ ਵਿੱਚ ਕੀਤੀ ਹੈ, ਔਰ ਇੱਕ ਵਿਸ਼ਵਾਸ ਵੀ ਦਿਵਾਉਂਦੇ ਹਾਂ ਵੀ ਜਿਹੜਾ ਦੋ ਹਜ਼ਾਰ ਚੌਵੀ ਤੋਂ ਬਾਅਦ ਦਾ ਟਾਈਮ ਹੈ ਦੋ ਹਜ਼ਾਰ ਉਨੱਤੀ ਤੱਕ, ਅਸੀਂ ਭਾਰਤੀ ਜਨਤਾ ਪਾਰਟੀ ਸਮਾਣੇ ਦੀ ਛੱਡੋ, ਸਾਰੇ ਪੰਜਾਬ ਦੀ ਨੁਹਾਰ ਬਦਲ ਕੇ ਰੱਖੇਗੀ। ਦੇਖੋ, ਜੈਸੀ ਸੰਗਤ ਵੈਸੀ ਰੰਗਤ। ਕਾਂਗਰਸ ਨੇ ਕਦੇ ਵੀ ਆਪਣੇ ਕਾਰਜਕਰਤਾ ਨੂੰ, ਕਦੇ ਐਮਪੀ ਨੂੰ ਕੰਮ ਹੀ ਨਹੀਂ ਕਰਨ ਦਿੱਤਾ, ਚਾਹੇ ਉਹ ਮਹਾਰਾਣੀ ਸਾਹਿਬਾ ਸੀ, ਚਾਹੇ ਕੋਈ ਹੋਰ ਕੈਂਡੀਡੇਟ ਸੀ, ਕੰਮ ਨਹੀਂ ਹੋਇਆ। ਤੁਸੀਂ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਐਮਪੀ ਨੇ, ਉੱਥੇ ਜਾ ਕੇ ਤੁਸੀਂ ਦੇਖੋ ਕਿੰਨੇ ਕਿੰਨੇ ਵਧੀਆ ਕੰਮ ਹੋ ਰਹੇ ਨੇ। ਏਮਸ ਦੇਖ ਲਓ ਤੁਸੀਂ, ਯੂਨੀਵਰਸਿਟੀਆਂ ਦੇਖ ਲਓ, ਕਿੰਨੇ ਕਿੰਨੇ ਵਧੀਆ ਕੰਮ ਹੋਏ ਨੇ। ਜਦੋਂ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ, ਤੁਸੀਂ ਦੇਖਿਓ ਪੰਜਾਬ ਦੀ ਨੁਹਾਰ ਬਦਲੀ ਜਾਏਗੀ।
ਨਹੀਂ, ਤੁਹਾਨੂੰ ਨਹੀਂ ਲੱਗਦਾ ਮਹਾਰਾਣੀਪ੍ਰਨੀਤਕੌਰ ਦੇ ਹਸਬੈਂਡ ਦੀ ਸਰਕਾਰ ਰਹੀ ਆ ਦੋ ਹਜ਼ਾਰ ਸੱਤ ਤੱਕ, ਫਿਰ ਸਤਾਰਾਂ ਤੋਂ ਬਾਈ ਤੱਕ ਉਹ ਮੁੱਖ ਮੰਤਰੀ ਰਹੇ ਨੇ। ਤੁਹਾਨੂੰ ਨਹੀਂ ਲੱਗਦਾ ਕਿ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਜਾਊਗਾ ਕਿ ਤੁਹਾਡੇ ਕੈਂਡੀਡੇਟ ਨੇ ਪਹਿਲਾਂ ਵੀ ਆਪਣੇ ਵਾਅਦੇ ਵਫਾ ਨਹੀਂ ਕੀਤੇ, ਕਿ ਦੁਬਾਰੇ ਉਹ ਕੀਤੇ ਹੋਏ ਵਾਅਦੇ ਕਿਵੇਂ ਵਫਾ ਕਰਨਗੇ, ਸਮਾਣੇ ਦੇ ਲੋਕ ਕਿਉਂ ਭਰੋਸਾ ਕਰਨ?
ਭਾਈ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਮੈਨੂੰ ਮਹਾਰਾਣੀ ਸਾਹਿਬਾਂ ਨੂੰ ਛੱਡ ਦਿਓ ਤੁਸੀਂ, ਮਹਾਰਾਣੀ ਸਾਹਿਬਾ ਸਾਡੇ ਕੈਂਡੀਡੇਟ ਨੇ, ਪਰ ਮੈਂ ਇੱਕ ਗੱਲ ਕਹਿਣਾ, ਤੁਸੀਂ ਮਹਾਰਾਣੀ ਦੇ ਨਾਲ ਇੱਕ ਇਹ ਵੀ ਦੇਖੋ ਵੀ ਡਬਲ ਇੰਜਨ ਦੀ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੈਂਟਰ ਦੇ ਵਿੱਚ ਤੀਜੀ ਵਾਰ ਮੋਦੀ ਜੀ ਦੀ ਅਗਵਾਈ 'ਚ ਰਿਪੀਟ ਹੋਣ ਵਾਲੀ ਹੈ। ਜਦੋਂ ਮੋਦੀ ਜੀ ਇੱਕ ਗਰਾਊਂਡ ਲੈਵਲ ਤੇ ਕੰਮ ਕਰਦੇ ਨੇ, ਦੇਖੋ ਉਹਨਾਂ ਨੇ ਆਪਣੇ ਐਮਪੀਆਂ ਨੂੰ ਕਿਹਾ ਵੀ ਤੁਸੀਂ ਇੱਕ ਜਿਹੜਾ ਗਾਉਂ ਸੀ ਉਹ ਉਹ ਗੋਦ ਲਓ। ਉਹ ਗੋਦ ਲੈਣ ਤੋਂ ਬਾਅਦ ਪੰਜਾਬ ਦੇ ਵਿੱਚ ਤਾਂ ਕੁਝ ਨਹੀਂ ਹੋਇਆ। ਜਿਹੜੇ ਸਾਡੇ ਦੂਜੇ ਸਟੇਟਾਂ ਦੀਆਂ ਸਰਕਾਰਾਂ ਸੀ, ਉੱਥੇ ਜਿਹੜਾ ਪਿੰਡ, ਜਿਹੜਾ ਗਾਉਂ ਉਹਨਾਂ ਨੇ ਗੋਦ ਲਿੱਤਾ ਸੀ, ਉਹਦੀ ਨੁਹਾਰ ਬਦਲ ਕੇ ਰੱਖਤੀ। ਮੈਂ ਤੁਹਾਨੂੰ ਬਾਰ-ਬਾਰ ਇਹੀ ਗੱਲ ਕਹਿਣਾ ਵੀ ਤੁਸੀਂ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਛੱਡ ਦਿਓ ਮਹਾਰਾਣੀ ਸਾਹਿਬਾਂ ਨੇ ਕੀ ਕੀਤਾ, ਤੁਸੀਂ ਦੋ ਹਜ਼ਾਰ ਚੌਵੀ ਤੋਂ ਬਾਅਦ ਦੇਖਿਓ ਵੀ ਸਾਡੇ ਸਮਾਣੇ ਦੀ, ਸਾਡੇ ਪਟਿਆਲੇ ਦੀ ਕਿਵੇਂ ਨੁਹਾਰ ਬਦਲਦੀ ਹੈ। ਚਾਹੇ ਉਹ ਰੇਲ ਦਾ ਮੁੱਦਾ ਹੈ, ਚਾਹੇ ਉਹ ਕੋਈ ਕਾਲਜ ਦਾ ਮੁੱਦਾ ਹੈ, ਚਾਹੇ ਕੋਈ ਉਰੇ ਹਸਪਤਾਲ ਦਾ ਮੁੱਦਾ ਹੈ, ਤੁਸੀਂ ਦੇਖਿਓ ਵੀ ਇੱਕ ਨਵੀਂ ਕ੍ਰਾਂਤੀ ਸਾਡੇ ਪਟਿਆਲੇ ਜ਼ਿਲ੍ਹੇ 'ਚ ਆਏਗੀ। ਮਹਾਰਾਣੀ ਸਾਹਿਬਾ ਤੁਹਾਨੂੰ ਕੰਮ ਕਰਕੇ ਦਿਖਾਣਗੇ। ਉਹਨਾਂ ਦੇ ਪਿੱਛੇ ਮੋਦੀ ਜੀ ਦੀ ਸ਼ਕਤੀ ਹੈ, ਮੋਦੀ ਜੀ ਦੀ ਗਰੰਟੀ ਹੈ।
ਜੇ ਦੋ ਹਜ਼ਾਰ ਚੌਵੀ ਦੇ ਵਿੱਚ ਮਹਾਰਾਣੀ ਸਾਹਿਬਾ ਰਿਪੀਟ ਕਰਦੇ ਨੇ ਤਾਂ ਇਹ ਇੰਜੀਨੀਅਰਿੰਗ ਕਾਲਜ ਬਣੂਗਾ?
ਬਿਲਕੁਲ ਬਣੇਗਾ, ਰਿਪੀਟ ਕਰਦੇ ਨਹੀਂ, ਕਰਨਗੇ। ਲੋਕਾਂ ਦਾ ਭਰੋਸਾ ਮੋਦੀ ਜੀ ਤੇ ਹੈ। ਮੋਦੀ ਜੀ ਦੇ ਪਿੱਛੇ, ਮਹਾਰਾਣੀ ਸਾਹਿਬਾ ਦੇ ਪਿੱਛੇ ਮੋਦੀ ਜੀ ਨੇ। ਮੋਦੀ ਜੀ ਉਹ ਸ਼ਕਤੀ ਨੇ ਜਿਨ੍ਹਾਂ ਨੂੰ ਵਰਲਡ ਵੀ ਮੰਨਦਾ ਹੈ ਵੀ ਉਹਨਾਂ ਦੀ ਲੀਡਰਸ਼ਿਪ ਨੂੰ। ਤੁਸੀਂ ਦੇਖਿਓ, ਮੈਂ ਤੁਹਾਨੂੰ ਬਾਰ-ਬਾਰ ਇਹੀ ਗੱਲ ਕਹਿ ਰਿਹਾ, ਰਿਪੀਟ ਕਰ ਰਿਹਾ। ਮੈਂ ਇੱਕ ਪੁਰਾਣਾ ਕਾਰਿਆਕਰਤਾ, ਸਾਡੇ ਪਤਾ ਨਹੀਂ ਕਿੰਨੇ ਕੁ ਪੀੜ੍ਹੀਆਂ ਸਾਡੇ ਭਾਰਤੀ ਜਨਤਾ ਪਾਰਟੀ ਚ ਲੰਘ ਗਿਆ। ਸਾਨੂੰ ਪਤਾ ਹੈ ਜੋ ਮੋਦੀ ਜੀ ਕਹਿੰਦੇ ਨੇ ਉਹ ਮੋਦੀ ਜੀ ਕਰਦੇ ਨੇ। ਮੋਦੀ ਜੀ ਦੀ ਗਰੰਟੀ ਹਿੰਦੁਸਤਾਨ ਨੂੰ ਛੱਡੋ, ਇਹ ਤਾਂ ਸਾਰਾ ਵਰਲਡ ਮੰਨਦਾ ਹੈ ਵੀ ਜੋ ਮੋਦੀ ਜੀ ਗਰੰਟੀ ਦਿੰਦੇ ਨੇ, ਉਹਨਾਂ ਦੇ ਪਿੱਛੇ ਮਹਾਰਾਣੀ ਸਾਹਿਬਾ ਵੀ ਨੇ। ਤੁਸੀਂ ਦੇਖਿਓ ਵੀ ਸਮਾਣੇ ਦੀ, ਪਟਿਆਲੇ ਦੀ, ਪੰਜਾਬ ਦੀ ਨੁਹਾਰ ਬਦਲੇਗੀ। ਮੈਂ ਤੁਹਾਨੂੰ ਇੱਕ ਕੌਨਫੀਡੈਂਸ ਨਾਲ ਕਹਿਣਾ, ਸਾਡੇ ਮਾਤਾ ਦੀਆਂ, ਸਾਡੇ ਭੈਣਾਂ ਦੀਆਂ, ਸਾਡੇ ਬਜ਼ੁਰਗਾਂ ਦੀਆਂ। ਦੇਖੋ, ਮੋਦੀ ਜੀ ਨੇ ਇੱਕ ਗਰੰਟੀ ਹੋਰ ਦਿੱਤੀ ਹੈ, ਜਿਹੜੇ ਸੱਤਰ ਸਾਲ ਦੇ ਸਾਡੇ ਬਜ਼ੁਰਗ ਨੇ ਉਹਨਾਂ ਨੂੰ ਵੀ ਬੀਮਾ, ਹੈਲਥ ਬੀਮਾ। ਕਿੰਨੀ ਕਿੰਨੀ ਦੇਖੋ ਤੁਸੀਂ ਉਹ ਚਿੰਤਾ ਕਰਦੇ ਨੇ ਮੋਦੀ ਜੀ ਵੀ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦੀ ਉਹ ਚਿੰਤਾ ਕਰਦੇ ਨੇ। ਤੁਸੀਂ ਆਉਣ ਵਾਲਾ ਟਾਈਮ ਹੈ ਜਿਹੜਾ, ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਚੌਵੀ ਚ ਲੋਕ ਸਭਾ ਦੀਆਂ ਤੇਰਾਂ ਦੇ ਤੇਰਾਂ ਸੀਟਾਂ ਜਿੱਤ ਕੇ ਮੋਦੀ ਜੀ ਦੀ ਝੋਲੀ 'ਚ ਪਾਵਾਂਗੇ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਵਿਧਾਨ ਸਭਾ ਦਾ ਇਲੈਕਸ਼ਨ ਜਿੱਤ ਕੇ ਇੱਥੇ ਸਾਡਾ ਮੁੱਖ ਮੰਤਰੀ ਹੋਊਗਾ। ਔਰ ਜੋ ਸਾਡੇ ਨੌਜਵਾਨ ਦਲਦਲ ਦੇ ਵਿੱਚ, ਨਸ਼ਿਆਂ ਦੇ ਦਲਦਲ ਦੇ ਵਿੱਚ ਧਸੇ ਹੋਏ ਨੇ, ਸਾਡੇ ਉਰੇ ਕੋਈ ਰੁਜ਼ਗਾਰ ਨਹੀਂ ਆ ਰਿਹਾ ਸਾਡੇ ਕੋਈ। ਤੁਸੀਂ ਐਂ ਦੱਸੋ, ਦੋ ਸਾਲ ਤਿੰਨ ਸਾਲ ਹੋ ਗਏ ਆਮ ਆਦਮੀ ਦੀ ਸਰਕਾਰ ਨੂੰ, ਕੋਈ ਉਰੇ ਕੰਮ ਹੋਇਆ? ਕੁਛ ਨਹੀਂ ਹੋਇਆ, ਜ਼ੀਰੋ। ਸਿਰਫ ਵਾਅਦੇ ਕਰਕੇ ਇਹ ਸਰਕਾਰ ਬਦਲਾਅ ਬਦਲਾਅ ਕਰਕੇ ਇਹ ਸਰਕਾਰ ਆ ਗਈ। ਪਰ ਜਦੋਂ ਦੋ ਹਜ਼ਾਰ ਸਤਾਈ ਔਰ ਦੋ ਹਜ਼ਾਰ ਚੌਵੀ ਚ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ ਔਰ ਪੰਜਾਬ ਦੀ ਨੁਹਾਰ ਬਦਲ ਕੇ ਰੱਖ ਦਾਂਗੇ, ਸਾਡਾ ਕੌਨਫੀਡੈਂਸ ਹੈ ਔਰ ਮੋਦੀ ਜੀ ਦੀ ਗਾਰੰਟੀ ਹੈ।
ਪਬਲਿਕ ਕਾਲਜ ਦਾ ਇੰਜੀਨੀਅਰਿੰਗ ਕਾਲਜ ਵੀ ਮੋਦੀ ਜੀ ਦੀ ਗਰੰਟੀ ਆ?
ਬਿਲਕੁਲ ਗਾਰੰਟੀ ਹੈ। ਪਬਲਿਕ ਕਾਲਜ ਛੱਡੋ, ਤੁਸੀਂ ਦੇਖਿਓ ਉਰੇ ਯੂਨੀਵਰਸਿਟੀ ਲੈ ਕੇ ਆਵਾਂਗੇ ਅਸੀਂ, ਉਰੇ ਏਮਸ ਦੇ ਬਰਾਬਰ ਅਸੀਂ ਹਸਪੀਟਲ ਬਣਾਵਾਂਗੇ। ਜਿਹੜੇ ਸਾਡੇ ਭੈਣ ਭਾਈ, ਸਾਡੇ ਮ- ਮਾਤਾ ਬਜ਼ੁਰਗ ਚੰਡੀਗੜ੍ਹ ਜਾਂਦੇ ਨੇ ਪੀਜੀਆਈ ਦੇ ਵਿੱਚ, ਉਹਨਾਂ ਨੂੰ ਪੀਜੀਆਈ ਜਾਣ ਦੀ ਲੋੜ ਨਹੀਂ ਪਏਗੀ, ਉਹਨਾਂ ਦਾ ਪਟਿਆਲੇ ਹੀ ਇਲਾਜ ਹੋਏਗਾ। ਇਹ ਸਾਡੀ ਮੋਦੀ ਜੀ ਦੀ ਗਾਰੰਟੀ ਹੈ।
ਸ਼ੁਕਰੀਆ। ਇਹ ਸਨ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਇੰਚਾਰਜ, ਬਲਾਕ ਪ੍ਰਧਾਨ ਵਿਨੋਦ ਸਿੰਗਲਾ ਜੀ, ਜਿਨ੍ਹਾਂ ਨੇ ਕਿਹਾ ਕਿ ਚੌਵੀ ਤੋਂ ਪਹਿਲਾਂ ਕਾਲਜ ਨਹੀਂ ਬਣ ਸਕਿਆ, ਇਹਦੇ ਵਾਸਤੇ ਕਾਂਗਰਸਪਾਰਟੀ ਜ਼ਿੰਮੇਵਾਰ ਆ ਅਤੇ ਚੌਵੀ ਦੀ ਇਲੈਕਸ਼ਨ ਤੋਂ ਬਾਅਦ ਇੱਥੇ ਕਾਲਜ ਜ਼ਰੂਰ ਬਣੂਗਾ, ਇਹ ਮੋਦੀ ਜੀ ਦੀ ਗਰੰਟੀ ਆ। ਅਸੀਂ ਉਮੀਦ ਕਰਦੇ ਹਾਂ ਕਿ ਸਮਾਣੇ ਦੇ ਲੋਕਾਂ ਦੇ ਨਾਲ ਕੀਤਾ ਹੋਇਆ ਵਾਅਦਾ ਵਫਾ ਹੋਊਗਾ। ਅਸੀਂ ਆਪਾਂ ਪਹੁੰਚੇ ਜੀ ਕਾਂਗਰਸਪਾਰਟੀ ਦੇ ਦਫ਼ਤਰ ਦੇ ਵਿੱਚ ਤੇ ਇੱਥੇ ਇਹਨਾਂ ਨੂੰ ਪੁੱਛਾਂਗੇ ਕਿ ਨੀਂਹ ਪੱਥਰ ਬਾਰੇ ਇਹ ਕੀ ਸੋਚਦੇ ਨੇ। ਵੀਰ ਜੀ, ਦੋ ਹਜ਼ਾਰ ਛੇ ਦੇ ਵਿੱਚ ਛੱਬੀ ਬਾਰਾਂ ਦੋ ਹਜ਼ਾਰ ਛੇ ਨੂੰ ਮਹਾਰਾਣੀਪ੍ਰਨੀਤਕੌਰ ਨੇ ਨੀਂਹ ਪੱਥਰ ਰੱਖਿਆ ਹੋਇਆ ਸੀਗਾ ਪਬਲਿਕ ਕਾਲਜ ਸਮਾਣਾ ਦੇ ਵਿੱਚ ਇੰਜੀਨੀਅਰਿੰਗ ਕਾਲਜ ਦਾ। ਉਹ ਹਲੇ ਤੱਕ ਸਾਡੀ ਨਿਗਾਹ ਦੇ ਵਿੱਚ ਤਾਂ ਨਹੀਂ ਬਣਿਆ। ਤੁਹਾਨੂੰ ਲੱਗਦਾ ਵੀ ਉਹਦਾ ਕੀ ਸਟੇਟਸ ਅੱਜ ਦੇ ਸਮੇਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਡਾ ਦਫ਼ਤਰ ਆਏ ਦੇ ਸਵਾਗਤ ਕਰਦਾ ਹਾਂ ਬਲਾਕ ਕਾਂਗਰਸ ਸਮਾਣਾ ਵੱਲੋਂ, ਤੇ ਜਿਹੜਾ ਤੁਹਾਨੂੰ ਸਵਾਲ ਪੁੱਛਿਆ, ਇਹ ਸਵਾਲ ਕਰਨਾ ਜਾਇਜ਼ ਹੈ। ਦੇਖੋ, ਜਿਹੜੇ ਲੀਡਰ ਨੇ ਫੇਕ ਪ੍ਰੋਮਿਸ ਕਰਕੇ ਲੋਕਾਂ ਦੀਆਂ ਵੋਟਾਂ ਲੈ ਕੇ ਬੇ- ਗੁੰਮਰਾਹ ਕਰਕੇ ਉਹ ਉਹਨਾਂ ਨੂੰ ਬੇਵਕੂਫ ਬਣਾ ਕੇ ਚਲੇ ਜਾਂਦੇ ਨੇ, ਦੁਬਾਰਾ ਫਿਰ ਉਹਨਾਂ ਦੀ ਸਾਖ ਨਹੀਂ ਲੈਂਦੇ। ਇਹੀ ਟਾਈਮ ਹੁੰਦਾ ਵੀ ਆਪਾਂ ਉਹਨਾਂ ਨੂੰ ਜਿਹੜੇ ਉਹਨਾਂ ਦੇ ਝੂਠੇ ਵਾਅਦੇ ਕੀਤੇ ਹੋਏ ਨੇ, ਉਹਨਾਂ ਦੇ ਉਹਨਾਂ ਦੀ ਕੁਐਸਚਨਿੰਗ ਕੀਤੀ ਜਾਵੇ। ਦੋ ਹਜ਼ਾਰ ਛੇ ਦੇ ਵਿੱਚ ਜਦੋਂ ਇਹ ਨੀਂਹ ਪੱਥਰ ਰੱਖਿਆ ਗਿਆ ਸੀਗਾ ਇੰਜੀਨੀਅਰਿੰਗ ਕਾਲਜ ਦਾ, ਸਾਨੂੰ ਬੜੀ ਖੁਸ਼ੀ ਦੀ ਲਹਿਰ ਸੀ ਵੀ ਸਾਡੇ ਸਮਾਣੇ ਨੂੰ ਇੱਕ ਕਾਲਜ ਮਿਲ ਜੂਗਾ, ਉਹਦੇ ਨਾਲ ਸਟੱਡੀ ਦਾ ਖੇਤਰ ਦਾ ਜਿੱਥੇ ਬੜਾਵਾ ਹੋਣਾ ਹੀ ਹੋਣਾ, ਉਹਦੇ ਨਾਲ ਨਾਲ ਇੱਕ ਬਿਜ਼ਨਸ ਦਾ ਬੜਾਵਾ ਵੀ ਹੋਣਾ ਸੀ, ਕਿਉਂਕਿ ਲੋਕਾਂ ਨੇ ਪੀਜੀ ਰਹਿਣੇ ਸੀਗੇ, ਹੋਸਟਲ ਕੰਮ ਚੱਲਣਾ ਸੀਗਾ, ਬੜਾ ਕੁਝ ਉਹਦੇ ਨਾਲ ਵੱਧਦਾ। ਤੇ ਉਹ ਜਦੋਂ ਦੋ ਹਜ਼ਾਰ ਸੱਤ ਦੇ ਵਿੱਚ ਸਰਕਾਰ ਚਲੀ ਗਈ ਕਾਂਗਰਸਪਾਰਟੀ ਦੀ, ਉਦੋਂ ਅਕਾਲੀ ਸਰਕਾਰ ਆ ਗਈ ਸੀਗੀ, ਤੇ ਉਸ ਤੋਂ ਬਾਅਦ ਨਹੀਂ ਬਣ ਪਾਇਆ। ਫਿਰ ਉਸ ਤੋਂ ਬਾਅਦ ਦੁਬਾਰਾ ਜਦੋਂ ਕਾਂਗਰਸ ਦੀ ਸਰਕਾਰ ਆਈ ਦੋ ਹਜ਼ਾਰ ਸਤਾਰਾਂ ਦੇ ਵਿੱਚ, ਅਸੀਂ ਕਈ ਵਾਰ ਆਪਣੇ ਵੱਲੋਂ ਐਫਰਟ ਕੀਤੇ, ਸਾਰੇ ਸਾਡੇ ਜਿੰਨੀ ਵੀ ਲੀਡਰਸ਼ਿਪ ਹੈ, ਵੀ ਉਸ ਚੀਜ਼ ਨੂੰ ਜਿਹੜਾ ਆਪਣਾ ਪਿਆ ਮਾਤਾ ਜੀ ਦੇ ਨਾਂ ਤੇ, ਮਾਤਾ ਮਹਿੰਦਰ ਕੌਰ ਜੀ ਦੇ ਨਾਂ ਤੇ, ਕਿਉਂਕਿ ਉਦੋਂ ਡੈਥ ਵੀ ਹੋ ਗਈ ਸੀ, ਥੋੜ੍ਹੇ ਯਾਦ ਹੋਵੇ। ਹਾਂ, ਉਹ ਉਦੋਂ ਅਸੀਂ ਯਾਦ ਕਰਵਾਇਆ ਵੀ ਆਪਣਾ ਇਹ ਰਾਈਟ ਟਾਈਮ ਹੈ ਵੀ ਆਪਾਂ ਉਹਨੂੰ ਦੁਬਾਰਾ ਕਾਲ ਕਰੀਏ, ਉਹਨੂੰ ਦੁਬਾਰਾ ਬਣਵਾਉਣ ਦੀ ਉਹਦੀ ਕੋਸ਼ਿਸ਼ ਕਰੀਏ। ਅਸੀਂ ਸਾਰਿਆਂ ਨੇ ਐਫਰਟ ਕੀਤੇ ਵੀ ਚਲੋ ਭੋਗ ਤੇ ਉੱਥੇ ਅਨਾਉਂਸ ਕੀਤਾ ਜਾਵੇ, ਪਰ ਕੋਈ ਇਹੋ ਜਿਹਾ ਅਨਾਉਂਸ ਨਹੀਂ ਕੀਤਾ। ਸਾਨੂੰ ਲੱਗਿਆ ਵੀ ਉਹ ਬੇਵਕੂਫ ਬਣਾਇਆ ਗਿਆ ਸੀਗਾ। ਅਰੇ ਬੇਵਕੂਫ ਪਹਿਲੀ ਵਾਰ ਨਹੀਂ, ਮੈਨੂੰ ਲੱਗਦਾ ਇੱਕ ਵਾਰ ਜਦੋਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਹੈ ਸ੍ਰੀ ਮੁਕਤਸਰ ਸਾਹਿਬ ਦੇ ਵਿਖੇ, ਉਦੋਂ ਵੀ ਇਹਨਾਂ ਨੇ ਝੂਠੀ ਸਹੁੰ ਖਾਧੀ। ਦੇਖੋ, ਮੈਂ ਇਹ ਗੱਲ ਕਹਿੰਦਾ ਵੀ ਜਿਹੜੀ ਚੀਜ਼ ਆਪਾਂ ਪੂਰੀ ਨਹੀਂ ਕਰ ਸਕਦੇ, ਉਹਦੀ ਝੂਠੀ ਸਹੁੰ ਖਾਣ ਦੀ ਕੋਈ ਲੋੜ ਨਹੀਂ ਹੁੰਦੀ ਜਾਂ ਕੋਈ ਫੇਕ ਪ੍ਰੋਮਿਸ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਕਿਉਂ ਲੋਕਾਂ ਨੂੰ ਤੁਹਾਨੂੰ ਜਵਾਬਦੇਹੀ ਤੁਹਾਨੂੰ ਦੇਣੀ ਪੈਂਦੀ ਹੈ। ਅਸੀਂ ਤਾਂ ਸ਼ੁਕਰਗੁਜ਼ਾਰ ਕਰਦੇ ਹਾਂ ਵੀ ਇਹਨਾਂ ਨੇ ਪਾਰਟੀ ਛੱਡੀ। ਸਾਡੀ ਜਿਹੜੀ ਜ਼ਿਲ੍ਹੇ ਦੀ ਲੀਡਰਸ਼ਿਪ ਹੈ, ਕਾਂਗਰਸ ਲੀਡਰਸ਼ਿਪ, ਉਹ ਆਜ਼ਾਦ ਹੋਈ ਹੈ, ਖੁੱਲ੍ਹ ਕੇ ਕੰਮ ਕਰਨ ਲੱਗੀ ਹੈ। ਪਹਿਲਾਂ ਸਾਰੀ ਦੀਵੇ ਥੱਲੇ ਹਨੇਰੇ ਵਾਲਾ ਕੰਮ ਹੋ ਗਿਆ ਸੀਗਾ, ਉਹ ਹੁਣ ਸਾਰੇ ਬੰਦੇ ਖੁੱਲ੍ਹ ਕੇ ਕੰਮ ਕਰ ਰਹੇ ਨੇ। ਪਹਿਲਾਂ ਤਾਂ ਸਭ ਨੂੰ ਦੱਬ ਕੇ ਰੱਖਿਆ ਜਾਂਦਾ ਸੀਗਾ। ਇਹ ਇਹ ਇਹਨਾਂ ਦਾ ਕੀਤੇ ਝੂਠੇ ਵਾਅਦਿਆਂ ਦਾ ਨੁਕਸਾਨ ਸਾਨੂੰ ਭੁਗਤਣਾ ਪੈਂਦਾ ਸੀਗਾ।
ਇਹ ਜਿਹੜਾ ਨੀਂਹ ਪੱਥਰ ਆ, ਬੇਸ਼ੱਕ ਪ੍ਰਨੀਤ ਕੌਰ ਨੇ ਰੱਖਿਆ ਸੀਗਾ, ਹਨਾ, ਮਹਾਰਾਣੀਪ੍ਰਨੀਤਕੌਰ ਨੇ ਰੱਖਿਆ ਸੀਗਾ, ਪਰ ਇਹਦੇ ਵਾਸਤੇ ਤੁਹਾਨੂੰ ਲੱਗਦਾ ਵੀ ਪਾਰਟੀ ਦੀ ਵੀ ਜ਼ਿੰਮੇਵਾਰੀ ਬਣਦੀ ਆ, ਕਿਉਂਕਿ ਰੱਖਿਆ ਤਾਂ ਉਹਨਾਂ ਨੇ ਕ- ਅਹ ਕਾਂਗਰਸਪਾਰਟੀ ਦੇ ਐਮਪੀ ਦੇ ਤੌਰ ਤੇ ਸੀ ਨਾ?
ਨਹੀਂ, ਤੁਹਾਡੀ ਗੱਲ ਠੀਕ ਹੈ, ਬਿਲਕੁਲ ਸਹੀ ਹੈ। ਦੇਖੋ, ਉਸ ਟਾਈਮ ਸਰਕਾਰ ਦੇ ਵਿੱਚ ਆਪਣੇ ਸੀਐਮ ਕੌਣ ਸੀਗੇ? ਇਹਨਾਂ ਦੇ ਹਸਬੈਂਡ। ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਰਕਾਰ ਬਣੀ, ਉਦੋਂ ਸੀਐਮ ਕੌਣ ਸੀਗੇ? ਇਹਨਾਂ ਦੇ ਹਸਬੈਂਡ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ। ਤਾਂ ਫਿਰ ਜ਼ਿੰਮੇਵਾਰੀ ਬਿਲਕੁਲ ਠੀਕ ਹੈ ਤੁਹਾਡੀ ਗੱਲ ਕਾਂਗਰਸਪਾਰਟੀ ਦੀ ਬਣਦੀ ਹੈ। ਕਾਂਗਰਸ ਸਾਡੀ ਸਮਾਣੇ ਦੀ ਲੀਡਰਸ਼ਿਪ ਨੇ ਇਕੱਠਿਆਂ ਹੋ ਕੇ ਤਾਂ ਇਹ ਉਪਰਾਲਾ ਕੀਤਾ ਸੀਗਾ, ਜਦੋਂ ਮਾਤਾ ਮਹਿੰਦਰ ਕੌਰ ਜੀ ਦੀ ਡੈਥ ਹੋਈ ਹੈ, ਵੀ ਭੋਗ ਤੇ ਤੁਸੀਂ ਅਨਾਉਂਸ ਕਰ ਦਿਓ ਵੀ ਜਿਹੜਾ ਸੀ ਉਹ ਨੀਂਹ ਪੱਥਰ ਰੱਖਿਆ ਸੀਗਾ, ਅਸੀਂ ਉਹਨੂੰ ਬਣਾਵਾਂਗੇ। ਉਹ ਦੇਖੋ, ਕਸੂਰਵਾਰ ਤਾਂ ਪਰਿਵਾਰ ਹੈ ਨਾ, ਜਿਸ ਪਰਿਵਾਰ ਨੂੰ ਕਾਂਗਰਸਪਾਰਟੀ ਨੇ ਕਮਾਨ ਦਿੱਤੀ, ਜਿਸ ਨੂੰ ਆਪਣਾ ਜਰਨੈਲ ਬਣਾ ਕੇ ਮੂਹਰੇ ਰੱਖਿਆ, ਜਦੋਂ ਜਰਨੈਲ ਹੀ ਧੋਖਾ ਦੇ ਗਿਆ। ਦੇਖੋ, ਪਾਰਟੀ ਨੂੰ ਧੋਖਾ ਦਿੱਤਾ, ਦਸ ਸਾਲ ਸੀਐਮ ਰਹਿ ਕੇ ਕਿੰਨਾ ਕੁਛ ਨਹੀਂ ਇਹਨਾਂ ਨੇ ਮਾਣਿਆ ਹੈਗਾ, ਪਦਵੀਆਂ ਮਾਣੀਆਂ ਉੱਚੀਆਂ ਉੱਚੀਆਂ। ਅੱਜ ਉਹ ਧੋਖਾ ਦੇ ਕੇ ਚਲੇ ਗਏ ਸਾਰਿਆਂ ਨੂੰ। ਫਿਰ ਉਹ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਚਲੇ ਗਏ, ਫਿਰ ਉਹ ਨੀਂਹ ਪੱਥਰ ਰੱਖ ਕੇ ਚਲੇ ਗਏ। ਇਹੋ ਜਿਹੇ ਬਥੇਰੇ, ਮਤਲਬ ਬਹੁਤ ਝੂਠ ਹੈ ਜਿਹੜਾ ਇਹਨਾਂ ਨੇ ਬੋਲ ਬੋਲ ਕੇ ਬਸ ਵੋਟਾਂ ਲੈਂਦੇ ਰਹੇ। ਇੱਕ ਮੈਂ ਇੱਕ ਗੱਲ ਕਹਿੰਦਾ ਨਾ, ਹਰੇਕ ਚੀਜ਼ ਦਾ ਨਾ ਅੰਤ ਹੁੰਦਾ ਹੁੰਦਾ, ਝੂਠ ਦਾ, ਕਿਸੇ ਚੀਜ਼ ਦਾ, ਉਹ ਹੁਣ ਇਹ ਅੰਤ ਹੈ। ਇਹ ਲਾਸਟ ਇਲੈਕਸ਼ਨ ਮੇਰੇ ਹਿਸਾਬ ਨਾਲ ਇਸ ਮਹਾਰਾਜਾ ਪਰਿਵਾਰ ਦੀ ਜਾਂ ਲਾ ਲਓ ਮਹਿਲਾਂ ਵਾਲਿਆਂ ਦੀ ਇਹ ਲਾਸਟ ਇਲੈਕਸ਼ਨ ਹੋਏਗੀ। ਐਦੂ ਅੱਗੇ ਕਿਉਂਕਿ ਜਨਤਾ ਨੇ ਫਰਮਾਨ ਗਾਂਧੀ ਜੀ ਦੇ ਹੱਕ 'ਚ ਦੇਣਾ ਔਰ ਭਰਵੀਂ ਵੋਟਾਂ ਨਾਲ ਦੇਣਾ, ਔਰ ਇਸ ਤੋਂ ਬਾਅਦ ਇਹਨਾਂ ਨੇ ਕਦੇ ਇਲੈਕਸ਼ਨ ਨਹੀਂ ਲੜਨੀ।
ਸਮਾਣੇ ਦੇ ਲੋਕਾਂ ਨੂੰ ਹੁਣ ਕੀ ਕਹਿਣਾ ਚਾਹੋਗੇ?
ਸਮਾਣੇ ਦੇ ਲੋਕਾਂ ਦਾ ਮੈਂ ਇਹੀ ਗੱਲ ਕਹੂੰਗਾ ਵੀ ਤੁਸੀਂ ਲੀਡਰ ਨੂੰ, ਜਿਹੜੀ ਲੀਡਰ ਦੀ ਪਰਸਨੈਲਿਟੀ ਹੈ, ਉਸ ਚੀਜ਼ ਨੂੰ ਚੁਣੋ।
ਜਦ ਤੱਕ ਆਪਾਂ ਲੀਡਰ ਨੂੰ ਨਹੀਂ ਚੁਣਦੇ, ਲੀਡਰ ਦੀ ਪਰਸਨੈਲਿਟੀ ਨੂੰ ਨਹੀਂ ਚੁਣਦੇ, ਉਹਨਾਂ ਦੇ ਗੁਣ ਨੂੰ ਨਹੀਂ ਚੁਣਦੇ, ਉਦੋਂ ਤੱਕ ਪਾਰਟੀਆਂ ਕਿਸੇ ਨੂੰ ਵੀ ਖੜਾ ਕਰ ਦਿਆ ਕਰਨਗੀਆਂ। ਜਦੋਂ ਆਪਾਂ ਲੀਡਰ ਚੁਣਨ ਲੱਗੇ, ਫਿਰ ਲੋਕੀ ਸੋਚਿਆ ਕਰਨਗੇ ਯਾਰ ਵੀ ਵਧੀਆ ਕੈਂਡੀਡੇਟ ਦਈਏ। ਲੋਕੀ ਵੀ ਕੈਂਡੀਡੇਟ ਦੀ ਕੁਆਲਿਟੀਆਂ ਦੇਖਦੇ ਨੇ। ਇਸ ਵਾਰ ਦੇਖੋ, ਜਿਹੜਾ ਆਪਣਾ ਕੈਂਡੀਡੇਟ ਹੈ ਧਰਮਵੀਰ ਗਾਂਧੀ ਜੀ, ਬੜੇ ਡਾਊਨ ਟੂ ਅਰਥ ਨੇ, ਠੀਕ ਹੈ, ਔਰ ਉਹਨਾਂ ਦੀ ਖਾਸੀਅਤ ਇਹ ਹੈ ਵੀ ਉਹ ਓਪੀਡੀ ਹੁਣ ਤੱਕ ਵੀ ਕਰ ਕਰਦੇ ਆ ਰਹੇ ਨੇ, ਇੰਨੀ ਉਹਨਾਂ ਦੀ ਉਮਰ ਹੈ। ਔਰ ਕਈ ਵਾਰ ਤਾਂ ਕਿਸੇ ਤੋਂ ਪੈਸੇ ਵੀ ਨਹੀਂ ਲੈਂਦੇ, ਕਿਸੇ ਤੋਂ ਵੀਹ ਰੁਪਏ ਵੀ ਲੈ ਲੈਂਦੇ, ਕਿਸੇ ਨੂੰ ਕਿਰਾਇਆ ਵੀ ਪੱਲੋਂ ਦੇ ਦਿੰਦੇ ਨੇ, ਟੈ- ਜਿਹੜੇ ਟੈਸਟਾਂ ਦੇ, ਦਵਾਈਆਂ ਦੇ ਪੈਸੇ ਵੀ ਪੱਲੋਂ ਦੇ ਦਿੰਦੇ ਨੇ। ਐਦੂ ਮਤਲਬ ਸੋਸ਼ਲ ਵਰਕਰ ਆਪਾਂ ਨੂੰ ਪੋ- ਅਹ ਜਿਹੜਾ ਰਾਜਨੀਤਿਕ ਬੰਦਾ ਹੁੰਦਾ ਹੈ, ਉਹਦੇ ਵਿੱਚੋਂ ਆਪਾਂ ਕੀ ਦੇ- ਚੀਜ਼ ਦੇਖਦੇ ਹਾਂ ਵੀ ਸੋਸ਼ਲ ਵਰਕਰ ਹੋਵੇ, ਉਹ ਇਹ ਹੈਗੇ ਨੇ। ਅਪ ਮੈਂ ਇਹੀ ਚੀਜ਼ ਹੈ ਨਾ ਵੀ ਪਰਸਨੈਲਿਟੀ ਨੂੰ ਚੁਣਿਆ ਜਾਵੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ।
ਅੱਛਾ, ਇਹ ਪਿੱਛੇ ਨੀਂਹ ਪੱਥਰ ਦੇਖਦੇ ਹੋ, ਇਸੇ ਕਾਲਜ ਦੇ ਵਿਦਿਆਰਥੀ ਹੋ ਪਹਿਲਾਂ ਤੁਸੀਂ ਇਹ ਦੱਸੋ।
ਹਾਂਜੀ ਹਾਂ, ਮੈਂ ਇਸੇ ਕਾਲਜ ਦਾ ਵਿਦਿਆਰਥੀ ਹਾਂ। ਮੇਰੀ ਐਮ ਏ ਪੰਜਾਬੀ ਲਿਟਰੇਚਰ ਦੀ ਕਰ।
ਓਕੇ, ਐਮਏ ਪੰਜਾਬੀ ਕਰਦੇ ਹੋ। ਤੇ ਇਸ ਨੀਂਹ ਪੱਥਰ ਬਾਰੇ ਕੀ ਕਹਿਣਾ ਚਾਹੁੰਦੇ ਹੋ? ਇਹ ਕਾਲਜ ਬਣ ਗਿਆ ਜਾਂ ਨਹੀਂ ਬਣਿਆ?
ਇਹ ਨੀਂਹ ਪੱਥਰ ਦਾ ਆਪਾਂ ਪਿੱਛੇ ਵੀ ਦੇਖਦੇ ਹਾਂ ਵੀ ਜਿਹੜੀ ਬਹੁਤ ਵੱਡੀ ਬਿਲਡਿੰਗ ਆ, ਉਹ ਉਸਾਰੀ ਹੋਈ ਆ।
ਹਾਂਜੀ, ਹਾਂ, ਠੀਕ ਹੈ।
ਵੈਸੇ ਟੀਚਰਾਂ ਦੀ ਟੀਚਰਾਂ ਦੀ ਕਮੀ ਆ, ਇਹ ਤੁਸੀਂ ਵੀ ਦੇਖਦੇ ਹੋ।
ਕਿੱਥੇ? ਸਾਨੂੰ ਨਹੀਂ ਦਿਖਦੀ।
ਇਹ ਸਿਰਫ ਨੀਂਹ ਪੱਥਰ ਹੁਣ ਵਾਲੀ ਸਰਕਾਰ ਵਾਂਗੂ ਵੀ, ਜਿਵੇਂ ਭਗਵੰਤ ਮਾਨ ਕਹਿੰਦਾ ਸੀ ਵੀ ਅਸੀਂ ਜਿਹੜਾ ਮਿਸਤਰੀਆਂ ਦੇ ਨਾਮ ਲਿਖਵਾਵਾਂਗੇ ਜਿਹੜਾ ਨੀਂਹ ਪੱਥਰਾਂ ਦੇ ਪੱਥਰਾਂ ਦੇ ਉੱਤੇ, ਤਾਂ ਇੱਥੇ ਵੀ ਅਸੀਂ ਦੇਖ ਰਹੇ ਹਾਂ ਮਹਾਰਾਣੀਪ੍ਰਨੀਤਕੌਰ, ਜਿਹੜੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਐਮ ਪੀ ਦੀ ਇਲੈਕਸ਼ਨ ਭਾਜਪਾ ਵੱਲੋਂ ਲੜ ਰਹੀ ਆ, ਉਹਨਾਂ ਦੀ ਸਰਕਾਰ ਰਹੀ ਆ ਦੋ ਹਜ਼ਾਰ ਛੇ ਦੋ ਹਜ਼ਾਰ ਛੇ ਤੋਂ ਦੋ ਹਜ਼ਾਰ ਚੌਦਾਂ ਦੇ ਦੌਰਾਨ, ਤੇ ਉਹ ਭਾਜਪਾ ਦੇ ਉਮੀਦਵਾਰ ਰਹੇ ਨੇ।
ਅੱਛਾ, ਹੂੰ
ਉਹਨਾਂ ਨੇ ਇਸ ਦਾ ਜਿਹੜਾ ਇਕੱਲਾ ਸਿਰਫ ਨੀਂਹ ਪੱਥਰ ਰੱਖਿਆ, ਜਿਹੜੀ ਬਿਲਡਿੰਗ ਆ ਨਾ ਸਾਨੂੰ ਅੱਜ ਤੱਕ ਦਿਖੀ ਆ ਤੇ ਨਾ ਆਉਣ ਵਾਲੇ ਮੈਨੂੰ ਲੱਗਦਾ ਵੀ ਛੇਤੀ ਵਿਦਿਆਰਥੀਆਂ ਲਈ ਦਿਖ ਰਹੀ ਆ, ਕਿਉਂਕਿ ਆਦੀ ਜਿਹੜੀਆਂ ਵੋਟਾਂ ਹੋ ਰਹੀਆਂ ਨੇ ਉਹ ਸਿਰਫ ਇੱਕ ਦੂਜੇ ਜਿਹੜੇ ਆਪਣੇ ਵਿਰੋਧੀ ਧਿਰਾਂ ਦੇ ਉੱਤੇ ਅਸੀਂ ਉਹ ਨਿਸ਼ਾਨਾ ਕਰਤਾ ਜੀ, ਉਹਨੇ ਉਹ ਕਰਤਾ, ਉਹਨੇ ਉਹ ਕਰਤਾ, ਸਿਰਫ ਇੱਥੋਂ ਤੱਕ ਸੀਮਤ ਆ। ਨਾ ਇਹਨਾਂ ਵੋਟਾਂ ਦੇ ਵਿੱਚ ਪੜ੍ਹਾਈ ਦੀ ਕੋਈ ਚਰਚਾ ਵੀ ਅਸੀਂ ਵਿਦਿਆਰਥੀਆਂ ਲਈ ਕੀ ਲੈ ਕੇ ਆਉਣਾ, ਨਾ ਕਿਸੇ ਨੌਜਵਾਨਾਂ ਲਈ ਰੁਜ਼ਗਾਰ ਦਾ ਹੈਗਾ ਵੀ ਅਸੀਂ ਕਿਹੜੇ ਕਿਹੜੇ ਸਾਧਨ ਲੱਭਾਂਗੇ।
ਨਹੀਂ, ਮੇਰਾ ਸਿਰਫ ਪੁੱਛਣ ਦਾ ਇਹ ਮਤਲਬ ਆ ਕਿ ਕਈ ਵਾਰ ਇਹ ਹੁੰਦਾ ਹੈਗਾ ਕਿ ਇੱਥੇ ਜਗ੍ਹਾ ਨਹੀਂ ਮਿਲੀ, ਕਿਸੇ ਹੋਰ ਥਾਂ ਤੇ ਸਮਾਣੇ ਦੇ ਵਿੱਚ ਇਹ ਕਾਲਜ ਬਣ ਗਿਆ ਹੋਵੇ, ਇਦਾਂ ਦਾ ਕੋਈ ਸਟੇਟਸ ਹੈ?
ਸਿਰਫ ਉਹਨਾਂ ਨਹੀਂ ਜੀ ਨਹੀਂ, ਇੱਥੇ ਜਗ੍ਹਾ ਤਾਂ ਬਹੁਤ ਆ, ਜੇ ਬਣਾਉਣ ਬਣਾਉਣੇ ਚਾਹੁੰਦਾ ਇਸ ਤੋਂ ਇਲਾਵਾ ਇੰਜੀਨੀਅਰਿੰਗ ਕਾਲਜ ਤੋਂ ਇਲਾਵਾ ਵੀ ਕੁਝ ਹੋਰ ਵੀ ਬਣਾ ਸਕਦੇ ਨੇ, ਪਰ ਇਹ ਆ ਵੀ ਇਹਨਾਂ ਦੀ ਨੀਤੀ ਨਹੀਂ ਹੈ ਵਿਦਿਆਰਥੀਆਂ ਨੂੰ ਪੜ੍ਹਾਈ ਤੱਕ ਲੈ ਕੇ ਆਉਣ।
ਕਦੇ ਵਿਦਿਆਰਥੀਆਂ ਨੇ ਆਪਣੇ ਵੱਲੋਂ ਦੁਬਾਰੇ ਰਿਮਾਈਂਡ ਨਹੀਂ ਕਰਾਇਆ ਮਹਾਰਾਣੀ ਸਾਹਿਬਾ ਨੂੰ?
ਮੇਰਾ ਇੱਥੇ ਜਿਹੜਾ ਪਹਿਲਾ ਸਾਲ ਆ, ਤੇ ਇਸ ਤੋਂ ਪਹਿਲਾਂ ਜਿਹੜੀ ਇੱਥੇ ਵਿਦਿਆਰਥੀ ਜਥੇਬੰਦੀ ਕੋਈ ਇਸ ਤਰ੍ਹਾਂ ਦੀ ਬਹੁਤੇ ਸਰਗਰਮ ਨਹੀਂ ਸੀ ਜੋ ਜਿਹੜੀ ਇਹਨਾਂ ਕੋਲ ਪੋਲੀਟੀਕਲ ਲੀਡਰਾਂ ਕੋਲ ਜਿਹੜਾ ਜਾ ਕੇ ਜਾਂ ਕੋਈ ਪ੍ਰੋਟੈਸਟ ਵਗੈਰਾ ਕਰ ਸਕਦੀ ਹੋਵੇ।
ਹੂੰ ਹੂੰ
ਆਉਣ ਵਾਲੇ ਸਮੇਂ 'ਚ ਜ਼ਰੂਰ ਇਹਦਾ ਧਿਆਨ ਰੱਖਾਂਗੇ।
ਠੀਕ ਹੈ ਜੀ, ਸ਼ੁਕਰੀਆ।